ਸਾਰਾ ਦਿਨ AC ਚਲਾਉਣ ਨਾਲ ਵੀ ਘੱਟ ਆਵੇਗਾ ਬਿਜਲੀ ਦਾ ਬਿੱਲ। ਇਸ ਤਰੀਕੇ ਨਾਲ ਨਾ ਲੱਗੇਗੀ ਗਰਮੀ ਤੇ ਚੱਲੇਗਾ ਧੜਾ ਧੜ AC। ਹੁਣ ਛੱਡ ਦਿਓ ਬਿਜਲੀ ਦੇ ਬਿੱਲ ਦੀ ਟੈਨਸ਼ਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। AC ਯਾਨੀ ਕਿ ਏਅਰ ਕੰਡੀਸ਼ਨਰ, ਯਾਨੀ ਕਿ ਅਜਿਹੀ ਮਸ਼ੀਨ ਜੋ ਗਰਮੀ ਦੇ ਵਿੱਚ ਤੁਹਾਨੂੰ ਠੰਡਕ ਦਾ ਅਹਿਸਾਸ ਦਿਵਾਉਂਦੀ ਹੈ। ਭਾਵੇਂ ਬਾਹਰ 48 ਡਿਗਰੀ ਟੈਂਪਰੇਚਰ ਹੋਵੇ, ਭਾਵੇਂ 50 ਡਿਗਰੀ ਟੈਂਪਰੇਚਰ ਹੋਵੇ, ਜੇਕਰ ਤੁਹਾਡੇ ਘਰ ਦੇ ਵਿੱਚ AC ਹੈ ਤਾਂ ਤੁਹਾਨੂੰ ਗਰਮੀ ਮਹਿਸੂਸ ਨਹੀਂ ਹੋਣੀ। ਤੁਸੀਂ ਬਸ ਬਟਨ ਔਨ ਕਰਨਾ ਤਾਂ ਕਮਰਾ ਠੰਡੇ ਦਾ ਠੰਡਾ। ਪਰ ਇਸ AC ਨੇ ਤਾਂ ਮੀਟਰ ਨੂੰ ਘੁਮਾ ਕੇ ਰੱਖ ਦਿੱਤਾ, ਯਾਨੀ ਕਿ ਜਦੋਂ ਜਦੋਂ ਅਸੀਂ AC ਜ਼ਿਆਦਾ ਚਲਾਉਂਦੇ ਹਾਂ ਤਾਂ ਮੀਟਰ ਦਾ ਜੋ ਚੱਕਰ ਹੈ ਬੜੀ ਤੇਜ਼ੀ ਦੇ ਨਾਲ ਘੁੰਮਦਾ ਤੇ ਸਾਡਾ ਬਿੱਲ ਬਹੁਤ ਵੱਡਾ ਆਉਂਦਾ। ਪਰ ਹੁਣ ਅਜਿਹਾ ਤਰੀਕਾ ਲੱਭ ਗਿਆ ਕਿ ਤੁਸੀਂ ਭਾਵੇਂ ਸਾਰਾ ਦਿਨ AC ਚਲਾਓ, ਲਗਾਤਾਰ AC ਚਲਾਓ, ਫਿਰ ਵੀ ਤੁਹਾਡਾ ਬਿੱਲ ਘੱਟ ਆਏਗਾ, ਜ਼ਿਆਦਾ ਨਹੀਂ ਆਏਗਾ। ਯਾਨੀ ਕਿ ਹੁਣ ਤੁਹਾਨੂੰ ਪੂਰਾ ਦਿਨ AC ਚਲਾਉਣ ਤੋਂ ਬਾਅਦ ਵੀ ਬਿੱਲ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਕਿਉਂਕਿ ਨਵਾਂ ਤਰੀਕਾ ਆ ਗਿਆ। ਇਹ ਤਰੀਕਾ ਕੀ ਹੈ ਜਿਸ ਦੇ ਨਾਲ ਤੁਸੀਂ ਪੂਰਾ ਦਿਨ AC ਚਲਾਓਗੇ ਪਰ ਬਿੱਲ ਸਿਰਫ ਨਾਮ ਮਾਤਰ ਦੇਣਾ ਪਵੇਗਾ? ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਗਰਮੀ ਦੇ ਦਿਨਾਂ ਦੇ ਵਿੱਚ ਸੂਰਜ ਨੇ ਆਪਣੇ ਤਿੱਖੇ ਤੇਵਰ ਦਿਖਾਉਣੇ ਸ਼ੁਰੂ ਕੀਤੇ ਹੋਏ ਨੇ, ਤਾਂ ਹੁਣ ਬਾਹਰ ਧੁੱਪ ਇੰਨੀ ਚੁੱਭਦੀ ਹੈ ਕਿ ਘਰ ਦੇ ਅੰਦਰ ਗਰਮੀ ਦੇ ਨਾਲ ਬੁਰਾ ਹਾਲ ਹੋ ਜਾਂਦਾ। ਟੈਂਪਰੇਚਰ ਇੰਨਾ ਵੱਧ ਗਿਆ ਕਿ ਪੱਖੇ ਵੀ ਗਰਮ ਹਵਾ ਸੁੱਟਣ ਲੱਗੇ ਨੇ। ਅਜਿਹੇ ਦੇ ਵਿੱਚ ਗਰਮੀ ਤੋਂ ਰਾਹਤ ਦੇਣ ਦੇ ਲਈ AC ਜਾਂ ਕੂਲਰ ਹੀ ਸਹਾਰਾ ਹੁੰਦਾ, ਪਰ ਤੇਜ਼ ਗਰਮੀ ਦੇ ਵਿੱਚ ਸਿਰਫ ਕੂਲਰ ਦੇ ਨਾਲ ਕੰਮ ਨਹੀਂ ਚੱਲਦਾ, ਏਅਰ ਕੰਡੀਸ਼ਨਰ ਦਾ ਇਸਤੇਮਾਲ ਕਰਨਾ ਪੈਂਦਾ, ਯਾਨੀ ਕਿ AC ਚਲਾਉਣਾ ਪੈਂਦਾ। ਪਰ AC ਦਾ ਬਿਜਲੀ ਬਿੱਲ ਹਰ ਕਿਸੇ ਨੂੰ ਟੈਨਸ਼ਨ ਦੇ ਵਿੱਚ ਪਾ ਦਿੰਦਾ। ਇੱਕ ਪਾਸੇ ਗਰਮੀ ਤਾਂ ਦੂਜੇ ਪਾਸੇ ਬਿੱਲ ਦਾ ਸਟ੍ਰੈਸ। ਹਾਲਾਂਕਿ ਜੇਕਰ ਏਅਰ ਕੰਡੀਸ਼ਨਰ ਯਾਨੀ ਕਿ AC ਦਾ ਇਸਤੇਮਾਲ ਸਹੀ ਤਰੀਕੇ ਦੇ ਨਾਲ ਕੀਤਾ ਜਾਏ ਤਾਂ ਤੁਹਾਡਾ ਬਜਟ ਵੀ ਹੈ ਨਹੀਂ ਗੜਬੜਾਏਗਾ। ਅਜਿਹੇ ਦੇ ਵਿੱਚ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈ, ਕਿਉਂਕਿ ਹੁਣ ਅਸੀਂ ਤੁਹਾਨੂੰ ਅਜਿਹੇ ਟਿਪਸ ਦਵਾਂਗੇ AC ਦੀ ਕੂਲਿੰਗ ਨੂੰ ਲੈ ਕੇ, ਜਿਸ ਦੀ ਮਦਦ ਦੇ ਨਾਲ ਤੁਸੀਂ ਘੱਟ ਬਿਜਲੀ ਦੇ ਬਿੱਲ ਦੇ ਵਿੱਚ ਚੰਗੀ ਕੂਲਿੰਗ ਦਾ ਅਹਿਸਾਸ ਲੈ ਸਕਦੇ ਹੋ। AC ਦੇ ਬਿਹਤਰ ਕੂਲਿੰਗ ਦੇ ਲਈ ਹਮੇਸ਼ਾ ਟੈਂਪਰੇਚਰ ਨੂੰ ਇੱਕ ਨੰਬਰ ਤੇ ਸੈੱਟ ਕਰਕੇ ਰੱਖਣਾ। ਕਈ ਲੋਕ ਏਅਰ ਕੰਡੀਸ਼ਨਰ ਨੂੰ 18 ਜਾਂ 20 ਤੇ ਚਲਾਉਂਦੇ ਨੇ, ਜਿਸ ਦੀ ਵਜ੍ਹਾ ਦੇ ਨਾਲ ਬਿਜਲੀ ਬਿੱਲ ਜ਼ਿਆਦਾ ਆਉਂਦਾ। ਤਾਂ ਜੇਕਰ ਤੁਸੀਂ ਚਾਹੋ ਤਾਂ 24 ਜਾਂ 25 ਡਿਗਰੀ ਤੇ ਇਸ ਨੂੰ ਸੈੱਟ ਕਰ ਸਕਦੇ ਹੋ। ਪਰ AC ਤੋਂ ਜਲਦੀ ਕੂਲਿੰਗ ਕਰਨਾ ਚਾਹੁੰਦੇ ਹੋ ਤਾਂ ਵੀ 18 ਜਾਂ 16 ਤੇ ਟੈਂਪਰੇਚਰ ਸੈੱਟ ਨਾ ਕਰੋ, ਕਿਉਂਕਿ 24 ਡਿਗਰੀ ਦਾ ਜੋ ਟੈਂਪਰੇਚਰ ਹੈ ਉਹ ਬੜਾ ਨਾਰਮਲ ਹੁੰਦਾ। ਇਸ ਦੇ ਨਾਲ ਨਾ ਗਰਮੀ ਲੱਗਦੀ ਹੈ ਨਾ ਠੰਡ ਲੱਗਦੀ ਹੈ, ਤਾਂ ਕਮਰਾ ਵੀ ਠੰਡਾ ਹੁੰਦਾ ਤਾਂ ਬਿੱਲ ਵੀ ਘੱਟ ਆਉਂਦਾ।
ਜੇਕਰ ਕੂਲਿੰਗ ਪਾਉਣ ਦੇ ਲਈ ਤੁਸੀਂ AC ਵਾਲੇ ਕਮਰੇ ਦੇ ਵਿੱਚ ਘੱਟ ਤੋਂ ਘੱਟ ਫਰਨੀਚਰ ਰੱਖਦੇ ਹੋ, ਅਕਸਰ ਜ਼ਿਆਦਾ ਸਮਾਨ ਜਾਂ ਫਰਨੀਚਰ ਦੀ ਵਜ੍ਹਾ ਦੇ ਨਾਲ ਹਵਾ ਦੇ ਵਿੱਚ ਰੁਕਾਵਟ ਆਉਂਦੀ ਹੈ, ਤਾਂ ਘੱਟ ਤੋਂ ਘੱਟ ਸਮਾਨ ਹੋਣਾ ਚਾਹੀਦਾ। ਫਰਨੀਚਰ ਘੱਟ ਕਰਨ ਤੋਂ ਜ਼ਿਆਦਾ ਟੈਂਪਰੇਚਰ ਤੇ ਵੀ ਤੁਸੀਂ ਆਪਣਾ ਜੋ ਧਿਆਨ ਦੇ ਸਕਦੇ ਹੋ, ਕਿਉਂਕਿ ਹੁਣ ਘਰ ਦੇ ਵਿੱਚ ਜੋ ਕਮਰੇ ਦੇ ਵਿੱਚ ਜ਼ਰੂਰੀ ਫਰਨੀਚਰ ਉਸ ਨੂੰ ਤਾਂ ਹਟਾਇਆ ਨਹੀਂ ਜਾ ਸਕਦਾ, ਪਰ ਤੁਸੀਂ ਆਪਣਾ ਧਿਆਨ ਟੈਂਪਰੇਚਰ ਤੇ ਦੇ ਕੇ ਆਪਣਾ ਰੂਮ ਠੰਡਾ ਕਰ ਸਕਦੇ ਹੋ। ਫਿਰ ਬਿਜਲੀ ਬਿੱਲ ਜ਼ਿਆਦਾ ਨਹੀਂ ਆਏਗਾ ਤਾਂ ਤੁਹਾਨੂੰ ਪਰੇਸ਼ਾਨੀ ਨਹੀਂ ਹੋਏਗੀ। ਸਾਰੇ ਜਾਣਦੇ ਨੇ ਕਿ AC ਕਮਰੇ ਨੂੰ ਠੰਡਾ ਕਰਨ ਦਾ ਕੰਮ ਕਰਦੀ ਹੈ, ਪਰ ਜੇਕਰ ਕਿਸੇ ਖਿੜਕੀ ਜਾਂ ਦਰਵਾਜ਼ੇ ਤੋਂ ਧੁੱਪ ਅੰਦਰ ਆਏਗੀ ਤਾਂ ਤੁਹਾਡਾ ਜੋ ਕਮਰਾ ਹੈ ਤੇਜ਼ੀ ਦੇ ਨਾਲ ਗਰਮ ਹੋ ਜਾਏਗਾ। ਇਸ ਲਈ ਕਮਰੇ ਤੋਂ ਧੁੱਪ ਆਉਣ ਤੋਂ ਰੋਕਣ ਦੀ ਕੋਸ਼ਿਸ਼ ਕਰੋ। ਜੇਕਰ ਅਜਿਹਾ ਨਹੀਂ ਕਰਦੇ ਤਾਂ AC room ਨੂੰ ਠੰਡਾ ਨਹੀਂ ਕਰ ਪਾਏਗਾ। ਫਿਰ ਜ਼ਿਆਦਾ ਦੇਰ ਤੱਕ AC ਚਲਾਉਣ ਤੋਂ ਬਿਨਾਂ ਮਤਲਬ ਤੇ ਤੁਹਾਡੀ ਬਿਜਲੀ ਜਿਹੜੀ ਹੈ ਉਹ ਜ਼ਿਆਦਾ ਫੂਕੇਗੀ। AC ਤੋਂ ਬਿਹਤਰ ਕੂਲਿੰਗ ਦੇ ਲਈ ਸਭ ਤੋਂ ਜ਼ਰੂਰੀ ਹੈ ਕਿ ਇਸ ਦੀ ਰੈਗੂਲਰ ਸਰਵਿਸ ਕਰਾਉਂਦੇ ਰਹੋ, ਕਿਉਂਕਿ ਸਰਵਿਸ ਨਾ ਕਰਾਉਣ ਦੀ ਵਜ੍ਹਾ ਦੇ ਨਾਲ AC ਦੀ ਕੂਲਿੰਗ ਖਰਾਬ ਹੋ ਜਾਂਦੀ ਹੈ। ਇਸ ਤੋਂ ਇਲਾਵਾ ਲੀਕੇਜ ਦਾ ਵੀ ਧਿਆਨ ਰੱਖੋ। AC ਦੇ ਵਿੱਚ ਲੀਕੇਜ ਹੋਣ ਤੇ ਉਹ ਚੰਗੇ ਤੋਂ ਚੰਗਾ AC ਵੀ ਕੂਲਿੰਗ ਨਹੀਂ ਕਰ ਪਾਉਂਦਾ ਤੇ ਬਿਜਲੀ ਦੀ ਖਪਤ ਜ਼ਿਆਦਾ ਹੁੰਦੀ ਹੈ। ਬਿਜਲੀ ਘੱਟ ਕਰਨ ਦੇ ਲਈ ਤੁਸੀਂ ਫੈਨ ਦਾ ਯੂਜ਼ ਕਰ ਸਕਦੇ ਹੋ ਬਿਜਲੀ ਬਿੱਲ ਘਟਾਉਣ ਦੇ ਲਈ। ਤਾਂ AC ਤੋਂ ਬਿਹਤਰ ਕੂਲਿੰਗ ਪਾਉਣ ਦੇ ਲਈ ਟੈਂਪਰੇਚਰ ਘੱਟ ਕਰਨ ਦੀ ਬਜਾਏ ਆਪਣੇ ਕਮਰੇ ਦਾ ਫੈਨ ਔਨ ਕਰ ਲਓ। ਇਸ ਦੇ ਨਾਲ AC ਦੀ ਹਵਾ ਪੂਰੇ ਕਮਰੇ ਦੇ ਵਿੱਚ ਸਰਕੂਲੇਟ ਹੋਏਗੀ ਤਾਂ ਉਹ ਜਲਦੀ ਠੰਡਾ ਹੋ ਜਾਏਗਾ। ਸਭ ਤੋਂ ਚੰਗੀ ਗੱਲ ਹੈ ਕਿ ਥੋੜ੍ਹੀ ਦੇਰ ਦੇ ਵਿੱਚ ਪੂਰਾ ਰੂਮ ਠੰਡਾ ਹੋ ਜਾਏਗਾ, ਫਿਰ ਦੇਰ ਤੱਕ AC ਚਲਾਉਣ ਦੀ ਲੋੜ ਹੀ ਨਹੀਂ ਹੈ। ਤਾਂ ਜੇਕਰ ਤੁਸੀਂ 24 ਡਿਗਰੀ ਤੇ ਟੈਂਪਰੇਚਰ ਸੈੱਟ ਕਰਕੇ ਰੱਖੋਗੇ, ਤੁਹਾਨੂੰ ਨਾ ਗਰਮੀ ਬਹੁਤੀ ਲੱਗੇਗੀ ਨਾ ਹੀ ਠੰਡ ਲੱਗੇਗੀ, ਤੇ ਤੁਹਾਡਾ ਰੂਮ ਵੀ ਠੰਡਾ ਰਹੇਗਾ ਤੇ ਨਾਲ ਦੀ ਨਾਲ ਤੁਹਾਡਾ ਬਿਜਲੀ ਬਿੱਲ ਵੀ ਘੱਟ ਆਵੇਗਾ।